ਇੱਕ ਬੱਚੀ ਇਥੇ ਜਿਹੜੀ ਮੰਗਲਵਾਰ ਤੋਂ ਲਾਪਤਾ ਇਥੋਂ ਆਪਣੇ ਦਫਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ ਡਾਕਖਾਨੇ ਦੇ ਅੰਦਰ ਇਹਨਾਂ ਦੀ ਡਿਊਟੀ ਹੈ ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਵਾਪਸ ਜੇ ਤੋਂ ਕਰਨੀ ਪਰਤ ਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ ਜੇ ਸਾਲਾਹ ਚ ਉਹਨੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਆ ਹਸਪੀਟਲ ਦੇ ਅੰਦਰ ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ ਇੱਕ ਬਹੁਤ ਵੱਡਾ ਮੈਂਟਲ ਟਰੋਮਾ ਜਿਹਨੂੰ ਕਹਿ ਸਕਦੇ ਹਾਂ ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਕਿਉਂਕਿ ਜਿਹਨਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਥੋਂ ਲਜਾਇਆ ਗਿਆ ਉਹਨੂੰ ਦੇਖਦੇ ਉਹਨਾਂ ਨੇ ਉਹਨਾਂ ਦਾ ਖਦਸਾ ਜਿਹੜਾ ਹੈ ਸੈਕਸ਼ੂਅਲ ਅਸਾਲਟ ਦਾ ਵੀ ਉਸ ਬੱਚੀ ਦੇ ਉੱਤੇ ਸ਼ਰੀਰਿਕ ਤੁਸ਼ ਕਰਮ ਦਾ ਉਹਨਾਂ ਨੂੰ ਸਖਸੀ ਜਿਹਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਨੂੰ ਐਡਮਿਟ ਕਰਵਾਇਆ ਗਿਆ ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ ਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇਹਨਾਂ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ ਡਾਕਟਰ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ ਪਰ ਜਿਹੜੇ ਟੈਸਟ ਵਗੈਰਾ ਹੋਣੇ ਐ ਜੋ ਮੈਡੀਕਲ ਰਿਪੋਰਟ ਸਵਾਬਸ ਵਗੈਰਾ ਲਿੱਤੇ ਗਏ ਐ ਉਹਨਾਂ ਦੀ ਰਿਪੋਰਟ ਆਣ ਦੇ ਵਿੱਚ ਸਮਾਂ ਲੱਗੂਗਾ ਜਿੱਥੇ ਤਾਈਂ ਸ਼ਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਐ ਕੁਝ ਚੋਟ ਜਿਹੜੀਆਂ ਹੈਗੀਆਂ ਡਾਕਟਰਸ ਨੇ ਅਬਜ਼ਰਵ ਕੀਤੀਆਂ ਉਹ ਐਮਐਲਆਰ ਦੇ ਵਿੱਚ ਉਹ ਲਿਖ ਰਹੇ ਐ ਪਰੰਤੂ ਪੂਰੀ ਪੋਜੀਸ਼ਨ ਜਿਹੜੀ ਐ ਹਾਲਾਤ ਜਿਹੜੇ ਐ ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ ਅਜਿਹਾ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ ਉਸ ਬੱਚੇ ਨੂੰ ਉਹਦਾ ਇਨਸਾਫ ਮਿਲੇ ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ ਹਰ ਇੱਕ ਗੱਲ ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ ਕਿਉਂਕਿ ਸਾਡਾ ਪੰਜਾਬ ਆ ਸਾਡਾ ਜਲੰਧਰ ਦੀ ਜਿਹੜੀ ਧਰਤੀ ਆ ਕੋਈ ਕਲਕੱਤਾ ਹੈ ਨਹੀਂ ਪਰ ਜਿਹੜੇ ਸ਼ੱਕ ਹੋ ਰਿਹਾ ਹੈ ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ ਆ ਤਾਇਦ ਜਿਹੜੀ ਹੈ ਕੁਲਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ ਇੱਕ ਦੋ ਦਿਨਿਆ ਚਾਰ ਦਿਨ ਜਿਹੜੇ ਲੱਗਦੇ ਆ ਪੂਰੀ ਸੈਂਟਿਫਿਕ ਤਰੀਕੇ ਨਾਲ ਬੇਸਡ ਔਨ ਫੈਕਟਸ ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹ ਗਰੀਬ ਹੈ ਚਾਹ ਅਮੀਰ ਹੈ ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ ਤੇ ਅਸੀਂ ਸਾਰੇ ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ ਪੂਰੀ ਪਾਰਟੀ ਵੀ ਮੇ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਜਿਹਾ ਜੱਕੇ ਲੈ ਰਿਹਾ ਵੀ ਮੈਂ ਨਹੀਂ ਚਾਹਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ ਪਰੰਤੂ ਅਗਰ ਜ਼ਰੂਰਤ ਪਈ ਕਿਉਂਕਿ ਪੰਜਾਬ ਦੇ ਅੰਦਰ ਇਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ ਮੇਰੀ ਅਪੀਲ ਜਿੱਥੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ ਮਾਨ ਸਾਹਿਬ ਪੰਜਾਬ ਦੇ ਅੰਦਰ ਸੇਫ ਹੈਵਨ ਜਿਨੂੰ ਕਹਿ ਸਕਦੇ ਆ ਗੈਂਗਸਟਰਸ ਵਾਸਤੇ ਹੈਗਾ ਮਾਫੀਆ ਵਾਸਤੇ ਇੱਕ ਸੈਂਕਚਰੀ ਹੈਗੀ ਪਰ ਇਸ ਕਿਸਮ ਦੇ ਇਸ ਕਿਸਮ ਦੇ ਅੰਦੇਸ਼ੇ ਹੈ ਆ ਜਿਹੜੇ ਭੇੜੀਏ ਹੈ ਇਹ ਗੁਨਾਹ ਨਹੀਂ ਹੈ ਸਾਹਿਬ ਆ ਭੇੜੀਏ ਹੈ ਉਹਨਾਂ ਪੇਡੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗਾਨ ਨਹੀਂ ਬਾਕੀ ਥੋੜੇ ਸੋਹ ਗੁਨਾ ਮਾਫ ਸ਼ਾਇਦ ਲੋਕ ਕਰ ਦੇਣ ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ ਇੱਕ ਪੇਡੀਆਂ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ ਤੇ ਏਚੇ ਦਾ ਜਿਸ ਕਿਸਮ ਦੇ ਖਦਸੇ ਹੋਰੇ ਪਤਾ ਨਹੀਂ ਕਿੰਨੇ ਕੁ ਪੇਡੀ ਹੈ ਇਹਨਾਂ ਪੇਡੀਆਂ ਨੂੰ ਅਗਰ ਸੰਰਖਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਹਿੱਟ ਦੇ ਨਾਲ ਡਿਵਾਨ ਜੀ ਕਿਸੇ ਨੇ ਕਸਰ ਨਹੀਂ ਰੱਖਣੀ ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਆ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ ਇਸ ਕਰਕੇ ਆ ਜਾਈਆਂ ਤੇ ਮਨੂੰ ਇਸ ਗੱਲ ਦਾ ਘਟੋ ਘੱਟਾ ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਰ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ ਤੁਸੀਂ ਗੱਲ ਕੀਤੀ ਸੀ ਹਿੰਮ ਸਾਹਿਬ ਤੁਸੀਂ ਕਹਿੰਦੇ ਦੇ ਕਿਛ ਜਿਹੜੀ ਪ੍ਰਾਈਮ ਹੋ ਰਹੀ ਇੱਕ ਵੱਡੇ ਦਰਦਵਾਟ ਜੰਦਾ ਲੜਕੀ ਕਿਸੇ ਦੇ ਜਲੰਧਰ ਦੀ ਇਸ ਸਿਚੁਏਸ਼ਨ ਨੂੰ ਕਿਵੇਂ ਦੇਖਦੇ ਕਿ ਜਲੰਧਰ ਆਪ ਇੱਕ ਨੂੰ ਆਪਣੇ ਰਾਤਨੀ ਬਣਾਉਣ ਦੀ ਗੱਲ ਕੀਤੀ ਕੱਲਾ ਜਲੰਧਰ ਨਹੀਂ ਸਾਹ ਸਾਰਾ ਪੰਜਾਬ ਮੈਂ ਜਿਸ ਤਰ੍ਹਾਂ ਕਿ ਹੈ ਵੇ ਇੱਕ ਗੈਂਗਸਟਰਸ ਤੇ ਕ੍ਰਿਮੀਨਲ ਰਵਾਸਤੇ ਸੇਫ ਹੈ ਬਨ ਜਿਹਨੂੰ ਕਹਿ ਸਕਦੇ ਆ ਸੁਰੱਖਿਤ ਹੈ ਪਰ ਹੈ ਵੀ ਅਗਰ ਕਿਤੇ ਗੈਂਗਸਟਰ ਸੁਰੱਖਿਤ ਹੈ ਤੇ ਪੰਜਾਬ ਦੇ ਅੰਦਰ ਲੋਕ ਸੁਰੱਖਿਤ ਹੈ ਕੋਈ ਜੇਲਾ ਚ ਬੈਠੇ ਸੁਰੱਖਿਤ ਹੈ ਕੋਈ ਬਾਹਰ ਫਿਰੋਤियां ਮੰਗ ਰਿਹਾ ਪਰ ਆ ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸ਼ਾਰੀਰਿਕ ਸ਼ੋਸ਼ਣ ਕੀਤਾ ਗਿਆ ਜਿਸ ਕਿਸਮ ਦੇ ਖਦਸੇ ਆ ਰਹੇ ਹੈ ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਇੱਕ ਲੰਗ ਨਾ ਲੱਗੇ ਇਹਦੇ ਕਰਕੇ ਮੇਰੀ ਬੇਨਤੀ ਹੈ ਕਿ ਹਰ ਸੰਭਵ ਪ੍ਰਯਾਸ ਕਰਕੇ ਇਹ ਭੇਡੀਆਂ ਤੇ ਨਕੇਲ ਕੀਤੀ ਜਾਵੇ ਸਖਤ ਤੋਂ ਸਖਤ ਸਜ਼ਾ ਸਾਹਿਬ ਦੇਖੋ ਇੱਕ ਸੌਰੀ I would not like to prejudge something till medical report or the examination report the swabs have been sent to forensic lab. Let those things be established and primarily I think in uh, her own statement victim's own statement is a must. वन शी इज इन अ पोजिशन टू से पोजिशन बट राइट नाटम इज स्टेबल सून एंड वी आर एबल टू ब्रिंग इफ देर कल्परिट्स टू बुक मैं कह रहा जिस किसम बंगाल अंदर उन्होंने कानून पास किया कि जो किस किस्म का ਰੇਪ ਬਲਾਤਕਾਰ ਤੇ ਨਾਲ ਜਿੰਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ ਮੈਂ ਸਮਝਦਾ ਵੀ ਰੇਪ ਇਟਸੈਲਫ ਇਸ ਗੁੱਡ ਇਨਾਫ ਅ ਕਰਾਇਮ ਗੁੱਡ ਇਨਾਫ ਇਨ ਦਾ ਸਬ ਬੈਡ ਇਨਾਫ ਅ ਕਰਾਇਮ ਵੀ ਸਜ਼ਾ ਉਹਦੀ ਵੀ ਮਿਲਣੀ ਚਾਹੀਦੀ ਉਹਨਾਂ ਨੂੰ ਤੇ ਆ ਜਿਹੜੀ ਹੈ ਲਾਈਫ ਇਮਪ੍ਰਿਜ਼ਨਮੈਂਟ ਦਾ ਮਸਟ ਹੋਵੇ ਜੇ ਅਗਰ ਕਿਸੇ ਨੇ ਕਾਨੂੰਨ ਹੀ ਬਣਾਣੇ ਹੈ ਬਿਕਾਜ਼ ਇਟ ਹੈਜ਼ ਟੂ ਐਕਟ ਐਜ਼ ਅ ਡੈਟਰੈਂਟ ਵੀ ਮੁੜ ਕੇ ਕੋਈ ਇਸ ਕੇ ਜ਼ਮਦਾ ਦੁਸਾਸ ਨਾ ਕਰੇ ਤੇ ਅਗਰ ਲਾਈਫ ਇਮਪ੍ਰੀਜ਼ਨਮੈਂਟ ਵੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਮੈਂ ਸਮਝਦਾ ਵੀ ਕਈ ਲੋਕਾਂ ਨੇ ਚਾਹੇ ਉਹ ਮਰਡਰ ਦੇ ਕੇਸ ਦੇ ਐ ਚਾਹੇ ਇਸ ਕਿਸਮ ਦੇ ਹੀਨਸ ਕਰਾਈਉਂਦੇ ਜਿਹੜੇ ਕਲਪਰੇਟਸ ਐ ਜਿਹੜੇ ਜੇਲ੍ਹ 'ਚ ਐ ਸਜ਼ਾਾਂਾ ਹੋ ਗਈਆਂ ਉਹਨਾਂ ਨੇ ਲੀਗਲ ਪ੍ਰੋਵੀਜ਼ਨਸ ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਐ ਉਹਨੂੰ ਐਕਸਪਲੋਇਟ ਕਰਕੇ ਲੀਗਲ ਜਿਹੜੀ ਰੈਮੇਡੀਜ਼ ਐ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ ਜਿਹੜੇ ਸੀ ਸੀਨੀਅਰਸ ਕਰਾਈ ਮਰਡਰ ਔਰ ਰੇਪ ਦੇ ਵਿੱਚ ਇਨਵੋਲਡ ਹੈ ਸਾਬ ਉਹਨਾਂ ਵਾਸਤੇ ਆ ਜਿਹੜੇ ਪ੍ਰੋਲ ਵਾਲੇ ਕਾਨੂੰਨ ਹੈ ਉਹ ਵੀ ਉਹਨਾਂ ਤੋਂ ਵੀ ਰਿਵਿਊ ਕਰਨ ਦੀ ਲੋੜ ਹੈ ਤੇ ਮੈਂ ਸਮਝਦਾ ਵੀ ਜਿੱਥੇ ਨਵੀਂ ਨਿਆਂ ਸੈਂਤਾ ਬਣਾਈ ਗਈ ਸੀ ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਤੇ ਧਿਆਨ ਕਰਕੇ ਕੋਈ ਵੀ ਉਸ ਪ੍ਰੋਲ ਦਾ ਨਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾ ਕਰਕੇ ਤੇ ਆਪਦੀਆਂ ਦੁਕਾਨਾਂ ਚਲਾਣ ਤੋਂ ਉਹਨਾਂ ਨੂੰ ਗੁਰੇਜ਼ ਕੀਤਾ ਜਾਵੇ ਸਾਬ